ਆਪਣੇ ਪਿੰਡਾਂ 'ਚ ਜੇ ਕੋਈ ਕਬੂਤਰਾਂ ਦੀਆਂ ਬਾਜ਼ੀਆਂ ਚਲਾਉਂਦੇ ਆ, ਉਹਨਾਂ ਨੂੰ ਵੀ ਪਤਾ ਕਬੂਤਰ ਨੂੰ ਕਿੰਨੀ ਖੁਰਾਕ ਦੇਣੀ, ਉਹਨੇ ਕਿੰਨਾ ਉੜਨਾ।
ਹਾਂ।
ਕੀ ਇਸ ਲੈਵਲ ਦੇ Dietitian ਨਾਲ ਗਏ ਨਹੀਂ ਸੀ? ਜੇ ਗਏ ਸੀ ਤਾਂ ਉਹਨਾਂ ਦਾ ਕੰਮ ਕੀ ਸੀ? ਪਹਿਲਾਂ ਹੀ ਉਹ ਇੱਕ ਆਪਣਾ ਜਿਹੜੀ ਉਹਦੀ ਕੈਟਾਗਰੀ ਸੀਗੀ ਤਿਰਵੰਜਾ ਵਾਲੀ, ਉਹ ਤੋਂ ਥੱਲੇ ਉਹ ਖੇਡ ਰਹੀ ਸੀ।
ਹੂੰ
ਟਵੀਟ ਵੀ ਕੀਤਾ ਸੀਗਾ ਮੈਨੂੰ ਲੱਗਦਾ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਹੀ, ਜਦੋਂ ਇਹਨਾਂ ਦੇ ਟ੍ਰਾਇਲ ਵਗੈਰਾ ਚੱਲਦੇ ਆ। ਉਹ ਕਹਿੰਦੀ ਸੀ ਜਾਂ ਤਾਂ ਮੈਨੂੰ ਡੋਪ ਦਾ ਵਿੱਚ ਫਸਾ ਸਕਦੇ ਆ, ਬਕਾਇਦਾ ਉਹਨੇ ਕੀਤਾ ਹੈ ਨਾ। ਕਿਤੇ ਨਾ ਕਿਤੇ ਉਹ ਇੱਕ ਮਾਨਸਿਕ ਪੀੜਾ ਤੋਂ ਤਾਂ ਗੁਜ਼ਰੇ ਰਹੀ ਸੀ ਕੁੜੀ, ਹੈ ਨਾ। ਦੇਖੋ, ਜਵਾਬਦੇਹੀ ਤਾਂ ਇਹਦੇ ਵਿੱਚ ਸਿੱਧੀ ਸਿੱਧੀ Dietitian ਦੀ ਹੈਗੀ ਆ ਨਾ। ਜਿਹੜੇ ਬੰਦਿਆਂ ਨੇ ਇਹ ਤੈਅ ਕਰਨਾ ਉਹਨੇ ਕਿੰਨਾ ਖਾਣਾ ਕਿੰਨਾ ਨਹੀਂ, ਉਹ ਬੰਦੇ ਉੱਥੇ ਸੀਗੇ ਜਾਂ ਗੈਰ ਹਾਜ਼ਰ ਸੀ, ਜਾਂ ਜਿਹੜਾ ਐਥਲੀਟ ਸੀ ਉਹ ਆਪਣਾ ਆਪ ਹੀ ਦੇਖ ਰਿਹਾ ਸੀਗਾ, ਇਹ ਤਾਂ ਉਹ ਜਿਹੜੀ ਟੀਮ ਨਾਲ ਗਈ ਉਹ ਬਾਖੂਬੀ ਦੱਸ ਸਕਦੀ ਆ। ਚਾਹੇ ਕੋਈ ਖੇਡਾਂ 'ਚ ਵਿਚਾਰਾ ਜਾਂਦਾ, ਮਿਡਲ ਕਲਾਸ ਬੰਦਾ ਜਾਂਦਾ, ਕੋਈ ਜਿਹੜਾ ਪਹਿਲੇ ਖਰਾ ਉਹ ਤਾਂ ਜਾਂਦਾ ਨਹੀਂਗਾ, ਜਾਂ ਕੋਈ ਪੜ੍ਹਾਈ ਵੱਲੋਂ ਪਹਿਲਾਂ ਜਾਂਦਾ, ਉਹਦਾ ਇੱਕੋ ਹੀ ਏਮ ਹੁੰਦਾ ਸਰਕਾਰੀ ਨੌਕਰੀ ਮਿਲ ਜਾਵੇ।
ਸਤਿ ਸ਼੍ਰੀ ਅਕਾਲ, ਪੰਜਾਬੀ ਰੇਡੀਓ ਤੇ Punjabi TV U S A ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਓਲੰਪਿਕ ਦੇ ਬਿਲਕੁਲ ਆਖਰੀ ਪੜਾਅ ਚੱਲ ਰਿਹਾ ਹੈ ਤੇ ਹੁਣ ਸਮਾਪਤੀ ਹੋਣ ਵਾਲੀ ਹੈ ਓਲੰਪਿਕ ਦੀ, ਪਰ ਭਾਰਤ ਦੇ ਲਈ ਇਹ ਓਲੰਪਿਕ ਜਿੱਥੇ ਬਹੁਤ ਸਾਰੀਆਂ ਯਾਦਾਂ ਸੰਜੋ ਕੇ ਗਿਆ, ਉੱਥੇ ਹੀ ਇਸ ਓਲੰਪਿਕ ਨੇ ਇੱਕ ਬਹੁਤ ਹੀ ਵੱਡਾ ਦਰਦ ਜਾਂ ਕਹਿ ਲਈਏ ਜ਼ਖਮ ਭਾਰਤੀਆਂ ਨੂੰ ਅਤੇ ਖਾਸ ਤੌਰ ਤੇ ਨਾਰਥ ਇੰਡੀਆ ਵਾਲੇ ਪਾਸੇ ਨੂੰ ਦਿੱਤਾ ਹੈ। ਉਹ ਹੈ VINESH PHOGAT ਦਾ ਡਿਸਕੁਆਲੀਫਾਈ ਹੋ ਜਾਣਾ ਫਾਈਨਲ ਰਾਊਂਡ ਦੇ ਵਿੱਚ ਪਹੁੰਚ ਕੇ। ਇਸ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਈ ਮਨਦੀਪ ਹੋਣੀ ਮੌਜੂਦ ਨੇ, ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਦੇ ਰਹਿੰਦੇ ਨੇ। ਇਹਨਾਂ ਦੇ ਕੋਲੋਂ ਜਾਣਦੇ ਹਾਂ ਜਿਹੜੇ ਬਹੁਤ ਸਾਰੇ ਆਪਣੇ ਆਪਣੇ ਤੁੱਕੇ ਵੀ ਲਾਏ ਜਾ ਰਹੇ ਨੇ ਜਾਂ ਬਹੁਤ ਸਾਰੀਆਂ ਇਸ ਦੇ ਪਿੱਛੇ ਸਾਜ਼ਿਸ਼ਾਂ ਦੱਸੀਆਂ ਜਾ ਰਹੀਆਂ ਨੇ ਜਾਂ ਟੈਕਨੀਕੈਲਿਟੀ ਕੀ ਹੈ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਜੀ ਆਇਆਂ ਨੂੰ ਤੁਹਾਡਾ।
ਜੀ ਬਾਈ ਜੀ, ਤੁਸੀਂ VINESH PHOGAT ਬਾਰੇ ਵੀ ਸੁਣਿਆ ਹੋਊਗਾ, ਸਾਰੀਆਂ ਘਟਨਾਵਾਂ ਵੀ ਸੁਣੀਆਂ ਹੋਣਗੀਆਂ ਜੋ ਕੁਝ ਉੱਥੇ ਹੋਇਆ।
ਹਾਂਜੀ ਹਾਂਜੀ।
ਕੀ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਇਸ ਸਮੇਂ ਆ ਰਹੇ ਨੇ ਜਦੋਂ ਉਹ ਡਿਸਕੁਆਲੀਫਾਈ ਹੋ ਗਏ ਨੇ? ਇਸ ਦੇ ਪਿੱਛੇ ਤੁਸੀਂ ਤੰਤਰ ਕੀ ਦੇਖਦੇ ਹੋ?
ਦੇਖੋ, ਡਿਸਕੁਆਲੀਫਾਈ ਉਹ ਹੋ ਗਈ ਕੁੜੀ, ਹੈ ਨਾ, ਠੀਕ ਆ, ਪਰ ਜਿਹੜਾ ਉਹਦੇ ਪਿੱਛੇ ਕਾਰਨ ਜੋ ਮੈਨੂੰ ਨਜ਼ਰ ਆ ਰਿਹਾ ਹੈ ਨਾ, ਕਿਤੇ ਨਾ ਕਿਤੇ ਇਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਕੁਛ ਨਾ ਕੁਛ ਛੁਪੀਆਂ ਚੀਜ਼ਾਂ ਹੈਗੀਆਂ ਜ਼ਰੂਰ ਆ, ਕਿਉਂਕਿ ਐਡੇ ਵੱਡੇ ਐਥਲੀਟ ਆ ਤੇ ਉਹਨਾਂ ਦੇ ਨਾਲ ਕੋਈ Dietitian ਇਸ ਲੈਵਲ ਦਾ ਹੈ ਹੀ ਨਹੀਂਗਾ ਜਿਹਨੂੰ ਪਤਾ ਹੋਵੇ ਇੱਕ ਮਿਕਦਾਰ ਕਿੰਨਾ ਖਾਣਾ ਕਿੰਨਾ ਨਹੀਂ, ਹਨਾ।
ਹਾਂ। ਹੂੰ
ਇੱਥੇ ਸੜਿਓ ਸੜਿਓ ਬੰਦੇ ਆ ਜਿਹੜੇ ਆਹ ਅੱਜ ਕੱਲ੍ਹ ਕ੍ਰਿਕਟਰ ਜਿਹਾ ਵੀ ਹੁੰਦੇ ਵਿਚਾਰੇ ਛੋਟੇ ਮੋਟੇ ਜਿਹੇ, ਉਹ ਵੀ ਚੱਕੀ ਫਿਰਦੇ ਆ ਆਪਣੇ ਦੇ ਨਾਲ ਨਾ Dietitian ਵਗੈਰਾ।
ਹੂੰ
ਆਪਣੇ ਪਿੰਡਾਂ 'ਚ ਜੇ ਕੋਈ ਕਬੂਤਰਾਂ ਦੀਆਂ ਬਾਜ਼ੀਆਂ ਚਲਾਉਂਦੇ ਆ, ਉਹਨਾਂ ਨੂੰ ਵੀ ਪਤਾ ਕਬੂਤਰ ਨੂੰ ਕਿੰਨੀ ਖੁਰਾਕ ਦੇਣੀ, ਉਹਨੇ ਕਿੰਨਾ ਉੜਨਾ।
ਹਾਂ।
ਕੀ ਇਸ ਲੈਵਲ ਦੇ Dietitian ਨਾਲ ਗਏ ਨਹੀਂ ਸੀ? ਜੇ ਗਏ ਸੀ ਤਾਂ ਉਹਨਾਂ ਦਾ ਕੰਮ ਕੀ ਸੀ? ਫਿਰ ਉਹਨਾਂ ਨੇ ਆਪਣਾ ਕੰਮ ਬਾਖੂਬੀ ਕੀਤਾ ਜਾਂ ਨਹੀਂ ਕੀਤਾ?
ਹੂੰ
ਇਹ ਚੀਜ਼ਾਂ ਕੁਝ ਨਾ ਕੁਝ ਸਵਾਲ ਤਾਂ ਬਣਦੇ ਹੀ ਆ।
ਬੰਦੇ।
ਦੂਸਰੀ ਗੱਲ ਸੀਗੀ ਕਿ VINESH PHOGAT ਪਹਿਲਾਂ ਹੀ ਉਹ ਇੱਕ ਆਪਣਾ ਜਿਹੜੀ ਉਹਦੀ ਕੈਟਾਗਰੀ ਸੀਗੀ ਤਿਰਵੰਜਾ ਵਾਲੀ, ਉਹ ਤੋਂ ਥੱਲੇ ਉਹ ਖੇਡ ਰਹੀ ਸੀ।
ਹੂੰ
ਉਹ ਕਿਉਂ ਥੱਲੇ ਖੇਡ ਰਹੀ ਸੀ, ਉਹਦੇ ਪਿੱਛੇ ਕਿੰਨਾ ਕਹਾਣੀ ਤੰਤਰ ਸਾਰਾ ਸਿਸਟਮ ਜੋ ਜੋ ਹੋਇਆ, ਉਹ ਵੀ ਇੱਕ ਤਰ੍ਹਾਂ ਨਾਲ ਸੋਚਣ ਦਾ ਵਿਚਾਰਨ ਦਾ ਵਿਸ਼ਾ ਹੈਗਾ ਆ। ਕਿਉਂ ਉਸ ਕੁੜੀ ਨੂੰ ਆਪਣਾ ਜਿਹੜਾ ਜਿਹੜੀ ਕੈਟਾਗਰੀ 'ਚ ਉਹ ਪਿਛਲੇ ਓਲੰਪਿਕ ਖੇਲੀ ਆ ਨਾ, ਹਾਂਜੀ ਨਹੀਂ ਤਿਰਵੰਜਾ,
ਤਰੇਹਠ ਖੇਡਦੀ ਸੀ ਪਹਿਲਾਂ, ਤਿਰਵੰਜਾ ਸ਼ਾਇਦ।
ਹਾਂਜੀ ਤਰਵੰਜਾ 'ਚ ਸੀਗੀ ਤੇ ਉਹ ਪੰਜਾਹ 'ਚ ਉਹਨੂੰ ਖੇਡਣਾ ਪਿਆ।
ਹਾਂਜੀ। ਹੂੰ।
ਉਹਦਾ ਕਾਰਨ ਉਹ ਕੁੜੀ ਸੀਗੀ ਜਿਹੜੀ ਅੰਤਿਮ, ਜਿਹਨੂੰ ਇਹਨਾਂ ਨੇ ਕਹਿਤਾ ਕਿ ਉਹਦੇ ਕੋਲ ਕੋਟਾ ਹੈ ਤੇ ਅਸੀਂ ਤਾਂ ਉਹਨੂੰ ਦੇ ਦੇਣਾ, ਹਾਂ ਭਈ ਕੋਟਾ ਪੂਰਾ ਹੋ ਗਿਆ।
ਕੋਟਾ ਪੂਰਾ ਹੋ ਗਿਆ।
ਹਾਲਾਂਕਿ VINESH PHOGAT ਨੇ ਵੀ ਕਿਹਾ ਸੀ ਕਿ ਮੈਂ ਉਹਨਾਂ ਫੇਸ ਟੂ ਫੇਸ ਕਰ ਲੈਂਦੀ ਆ, ਚੈਲੰਜ ਕੀਤਾ ਸੀ ਕਿ ਜਿਹੜਾ ਜਿੱਤ ਜਾਊਗਾ ਉਹ ਚੱਲ ਜਾਊਗਾ ਤਰਵੰਜਾ 'ਚ, ਕਿਉਂਕਿ ਮੇਰੀ ਕੈਟਾਗਰੀ ਉਹ ਆ।
ਹਾਂ। ਹੂੰ। ਹੂੰ।
ਪਰ ਅਸਲ ਦੇ ਵਿੱਚ ਜਿਹੜੇ ਸਾਡੇ ਫੈਡਰੇਸ਼ਨ ਦੇ ਕੁਸ਼ਤੀ ਦੇ ਜਿਹੜੇ ਸੀਗੇ, ਉਹਨਾਂ ਦੇ ਜਿਹੜੇ ਰੂਲ ਪਹਿਲਾਂ ਤਾਂ ਕੁਝ ਹੋ ਰਹੇ ਸੀਗੇ, ਪਰ ਉਹਨਾਂ ਨੇ ਹੁਣ ਕਹਿ ਦਿੱਤਾ ਕਿ ਜਿਹੜਾ ਕੋਟਾ ਜਿਸ ਕੁੜੀ ਨੇ ਲਿਆ ਉਹਨੂੰ ਹੀ ਦਿੱਤਾ ਜਾਊਗਾ।
ਹੂੰ। ਹੂੰ।
ਰੂਲ ਹੀ ਕਿਤੇ ਨਾ ਕਿਤੇ ਬਦਲ ਦਿੱਤੇ ਗਏ।
ਕਿਤੇ ਕਹਿ ਲਈਏ ਵੀ ਇਹ ਉਹੀ ਸਰਕਾਰ ਵਾਲਾ ਜਿਹੜਾ ਪਹਿਲਾਂ ਇੱਕ ਸਾਲ ਵਿਰੋਧ ਚੱਲਦਾ ਰਿਹਾ ਆਪਸ 'ਚ, ਉਹ ਵੀ ਇਹ ਕਿਤੇ ਨਾ ਕਿਤੇ ਫੈਕਟਰ ਕੰਮ ਕੀਤਾ ਹੋਊ। ਜਿੱਦਾਂ ਪਹਿਲਾਂ ਬ੍ਰਿਜ ਭੂਸ਼ਣ ਸ਼ਰਨ ਸਿੰਘ ਸੀ, ਹੁਣ ਉਹਦਾ ਮੁੰਡਾ ਅੱਗੇ ਕਰਨ ਕਰਨ ਹੈ ਨਾ ਆ ਗਿਆ, ਉਹ ਸਾਰੇ ਆ ਗਏ ਨੇ।
ਹਾਂਜੀ, ਸੰਜੇ ਸਿੰਘ, ਸੰਜੇ ਹੋਣੀ ਆ ਗਏ। ਹਾਂਜੀ,
ਕਿਤੇ ਨਾ ਕਿਤੇ ਉਹ ਫੈਕਟਰ ਵੀ ਕੰਮ ਕੀਤਾ ਹੋਊ, ਜਾਂ ਉਹਨਾਂ ਨੇ ਰੰਜਿਸ਼ ਵਸ ਇਹ ਇਸ ਚੱਕਰ 'ਚ ਪਾਇਆ, ਜਾਂ ਫਿਰ ਫਿਰ ਉਸ ਤੋਂ ਬਾਅਦ ਤਾਂ ਕਿ ਇਹਨਾਂ ਨੂੰ ਇੰਨੀ ਤਕਲੀਫ ਝੱਲਣੀ ਪਵੇ, ਜਾਂ ਤਾਂ ਇਹ ਜਿੱਤਣ ਨਾ, ਤੇ ਜੇ ਜਿੱਤ ਦੇ ਕਰੀਬ ਪਹੁੰਚਣ ਤਾਂ ਇਹਨਾਂ ਨੂੰ ਆਹ ਅੜਚਣਾ ਆਉਣ।
ਨਹੀਂ ਇਹ ਤਾਂ ਬਿਲਕੁਲ ਹੈਗਾ ਹੀ ਆ ਨਾ।
ਹੂੰ।
VINESH PHOGAT ਨੇ ਆਪਣਾ ਇੱਕ ਟਵੀਟ ਵੀ ਕੀਤਾ ਸੀਗਾ, ਮੈਨੂੰ ਲੱਗਦਾ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਹੀ, ਜਦੋਂ ਇਹਨਾਂ ਦੇ ਟ੍ਰਾਇਲ ਵਗੈਰਾ ਚੱਲਦੇ ਆ।
ਹੂੰ। ਹੂੰ।
ਉਹ ਕਹਿੰਦੀ ਸੀ ਜਾਂ ਤਾਂ ਮੈਨੂੰ ਡੋਪ ਦਾ ਵਿੱਚ ਫਸਾ ਸਕਦੇ ਆ, ਬਕਾਇਦਾ ਉਹਨੇ ਕੀਤਾ ਹੈ ਨਾ।
ਹੂੰ।
ਕਿਤੇ ਨਾ ਕਿਤੇ ਉਹ ਇੱਕ ਮਾਨਸਿਕ ਪੀੜਾ ਤੋਂ ਤਾਂ ਗੁਜ਼ਰੇ ਰਹੀ ਸੀ ਕੁੜੀ, ਹੈ ਨਾ।
ਹੂੰ।
ਉਹਨੂੰ ਕਿਤੇ ਨਾ ਕਿਤੇ ਪੂਰਾ ਸਿਸਟਮ ਉਹਦੇ ਖਿਲਾਫ ਚੱਲ ਰਿਹਾ ਸੀ। ਉਹਨੂੰ ਤਿਰਵੰਜਾ ਚੋਂ ਪਹਿਲਾਂ ਬਾਹਰ ਕੱਢ ਦਿੱਤਾ ਗਿਆ, ਫਿਰ ਉਹਨੇ ਆਪਣਾ weight ਥੱਲੇ ਲਿਆ ਕੇ ਕਿਸ ਤਰ੍ਹਾਂ ਉਹਨੇ ਉਹ ਟ੍ਰਾਇਲ ਸਾਰੇ ਫਿਨਿਸ਼ ਕਰਕੇ ਪੰਜਾਹ ਦੇ ਵਿੱਚ ਆਪਣੀ ਜਗ੍ਹਾ ਬਣਾਈ, ਤੇ ਜਗ੍ਹਾ ਬਣਾ ਕੇ ਉਹਨੇ ਜਿਹੜੀ ਕੁੜੀ ਕਦੀ ਹਾਰੀ ਨਹੀਂ ਪਿਛਲੇ ਬਿਆਸੀ ਮੈਚਾਂ ਤੋਂ, ਉਹ ਜਾਪਾਨ ਦਾ ਜਿਹੜਾ ਪਹਿਲਵਾਨ ਸੀ ਉਹ, ਹਾਂ ਉਹ ਹਾਰੀ ਨਹੀਂ ਸੀ, ਹੈ ਨਾ, ਠੀਕ ਆ ਨਾ।
ਹਾਂ, ਅਜਿੱਤ ਸੀ ਜਿਹੜੀ। ਹੂੰ। ਹੂੰ।
ਪਿਛਲੇ ਚਾਰ ਓਲੰਪਿਕ 'ਚ ਉਹ ਜਿੱਤੀ ਹੋਈ ਗੋਲਡ ਮੈਡਲਿਸਟ ਕੁੜੀ, ਉਹਨੂੰ ਉਹਨੇ ਹਰਾ ਦਿੱਤਾ ਤੇ ਕੋਈ ਮੈਚ ਪਿਛਲਾ ਵੀ ਇਹਨੇ ਹਾਰਿਆ ਨਹੀਂ, ਹੈ ਨਾ। ਤੇ ਅੱਗੇ ਜਿਹੜੀ ਕੁੜੀ ਨੇ ਤਾਂ ਫਾਈਨਲ ਸੀਗੀ, ਉਹਨੂੰ ਇਹ ਪਹਿਲਾਂ ਹੀ ਦੋ ਤਿੰਨ ਵਾਰੀ ਹਰਾ ਚੁੱਕੀ ਆ ਕਿਤੇ ਨਾ ਕਿਤੇ, ਕਦੀ ਏਸ਼ੀਆ 'ਚ ਜਾਂ ਕਿਤੇ ਵੀ ਜਿਹੜੇ ਮੈਚ ਵਗੈਰਾ ਹੁੰਦੇ। ਸੋ ਕਿਤੇ ਨਾ ਕਿਤੇ ਗੋਲਡ ਦੀ ਹੱਕਦਾਰ ਉਹ ਸੀਗੀ। ਸੋ ਕਿਤੇ ਨਾ ਕਿਤੇ ਉਹਦਾ ਸਿਸਟਮ ਜਾਂ ਕਹਿ ਲਓ ਕਿ ਉਹਦੀ ਡਾਈਟ ਦਾ ਚੱਕਰ ਹੋ ਗਿਆ। ਤਾਂ ਮੈਨੂੰ ਇੱਦਾਂ ਲੱਗਦਾ ਕਿ ਜਿਹੜੇ ਨਾਲ ਗਏ ਉਹ ਆ, ਜਿਹੜੀ ਟੀਮ ਗਈ ਆ, ਉਹਨਾਂ ਦੇ ਡਾਈਟੀਸ਼ੀਅਨਸ ਵਗੈਰਾ, ਉਹਨਾਂ ਦਾ ਕਿਤੇ ਨਾ ਕਿਤੇ ਇਹਦੇ ਵਿੱਚ ਰੋਲ ਜ਼ਰੂਰ ਸੀਗਾ ਕਿ ਉਹ ਪੂਰਾ ਵਾਚ ਆਊਟ ਕਰਦੇ ਕਿੰਨਾ ਖਾਣਾ ਕਿੰਨਾ ਨਹੀਂ, ਹੈ ਨਾ। ਮੈਨੂੰ ਇੱਦਾਂ ਲੱਗਦਾ ਜੇ ਕੋਈ ਐਡਾ ਲੈਵਲ ਦਾ ਖਿਡਾਰੀ ਆ, ਉਹਨੂੰ ਇੰਨੀ ਕੁ ਤਾਂ ਇੱਕ ਸੇਵਾ ਮੁਹੱਈਆ ਜ਼ਰੂਰ ਹੋਣੀ ਚਾਹੀਦੀ ਸੀ, ਹੈ ਨਾ।
ਇੱਥੇ ਜਵਾਬਦੇਹੀ ਹੁਣ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਜਿੰਨੇ Dietitian ਜਾਂ ਫਿਜ਼ੀਓਥੈਰੇਪਿਸਟ ਸਾਰੀ ਟੀਮ ਇੱਕ ਵੱਡੀ ਜਾਂਦੀ ਹੈ, ਕਹਿੰਦੇ ਏਮਸ ਦੇ ਡਾਕਟਰ ਉਹਨਾਂ ਦੇ ਨਾਲ ਗਏ ਹੋਏ ਸੀ, ਉਹਨਾਂ ਨੇ ਅਧਿਕਾਰਤ ਬਿਆਨ ਵੀ ਦਿੱਤਾ ਬਾਅਦ ਚੋਂ। ਪਰ ਕੀ ਲੱਗਦਾ ਇੱਥੇ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ ਹੁਣ ਇਹ ਸਾਰੇ ਤੋਂ ਬਾਅਦ ਜਦੋਂ ਕੰਮ ਹੋ ਹੀ ਗਿਆ, ਫਿਰ ਕਿਸੇ ਦੀ ਤਾਂ ਜਵਾਬਦੇਹੀ ਹੋਣੀ ਬਣਦੀ ਹੈ ਨਾ। ਜੇ ਫੋਗਾਟ ਨੇ ਜ਼ਿਆਦਾ ਖਾਧਾ, ਉਸ ਨੂੰ ਖਾਣ ਕਿਉਂ ਦਿੱਤਾ ਗਿਆ? ਕਿ ਇਹ ਸਾਰੇ ਪ੍ਰਬੰਧ ਪਹਿਲਾਂ ਕੀਤੇ ਜਾਂਦੇ ਨੇ ਕਿ ਕਦੋਂ ਕੀ ਖਾਣਾ, ਕਿਵੇਂ ਕਰਨਾ, ਜਦੋਂ ਭਾਰ ਤੋਲ ਹੋਣਾ ਉਸ ਸਮੇਂ ਤੱਕ ਕਿੰਨੀ ਕੈਲਰੀਜ਼ ਬਰਨ ਹੋ ਚੁੱਕੀਆਂ ਹੋਣ, ਇਹ ਸਾਰਾ ਨਿਰਧਾਰਤ ਹੁੰਦਾ।
ਪਰ ਹੁਣ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਤੇ ਭਾਰਤ ਸਰਕਾਰ ਨੂੰ ਜਾਂ ਗੇਮਜ਼ ਦੀ ਜਿਹੜੀ ਅਥਾਰਟੀਜ਼ ਨੇ ਉਹਨਾਂ ਨੂੰ ਕੋਈ ਜਵਾਬਦੇਹੀ ਤੈਅ ਕਰਨੀ ਚਾਹੀਦੀ ਜਾਂ ਅੱਗੇ ਵਾਸਤੇ ਕੋਈ ਸਖਤ ਰੂਲ ਬਣਾਉਣੇ ਚਾਹੀਦੇ ਨੇ?
ਦੇਖੋ, ਜਵਾਬਦੇਹੀ ਤਾਂ ਇਹਦੇ ਵਿੱਚ ਸਿੱਧੀ ਸਿੱਧੀ Dietitian ਦੀ ਹੈਗੀ ਆ ਨਾ, ਜਿਹੜੇ ਬੰਦਿਆਂ ਨੇ ਇਹ ਤੈਅ ਕਰਨਾ ਉਹਨੇ ਕਿੰਨਾ ਖਾਣਾ ਕਿੰਨਾ ਨਹੀਂ, ਉਹ ਬੰਦੇ ਉੱਥੇ ਸੀਗੇ ਜਾਂ ਗੈਰ ਹਾਜ਼ਰ ਸੀ ਜਾਂ ਜਿਹੜਾ ਐਥਲੀਟ ਸੀ ਉਹ ਆਪਣਾ ਆਪ ਹੀ ਦੇਖ ਰਿਹਾ ਸੀਗਾ, ਇਹ ਤਾਂ ਉਹ ਜਿਹੜੀ ਟੀਮ ਨਾਲ ਗਈ ਉਹ ਬਾਖੂਬੀ ਦੱਸ ਸਕਦੀ ਆ।
ਹੂੰ
ਬਟ ਜਿਹੜੇ ਓਲੰਪਿਕ ਦੇ ਰੂਲ ਹੈਗੇ ਉਹ ਤਾਂ ਇਹੀ ਕਹਿੰਦੇ ਆ ਜੇ ਤੁਹਾਡਾ ਭਾਰ ਵੱਧ ਗਿਆ ਤਾਂ ਅਸੀਂ ਉਹਨੂੰ ਮੈਚ ਨਹੀਂ ਖੇਲਣ ਦੇ ਸਕਦੇ। ਪਰ ਜਿਹੜਾ ਉਹਨਾਂ ਦਾ ਇੱਕ ਰੂਲ ਆ, ਜਿਹੜਾ ਮੈਚ ਉਹਨੇ ਭਾਰ ਦੇ ਵਿੱਚ ਵਿੱਚ ਖੇਡਿਆ ਜਿਹਦੇ 'ਚ ਉਹ ਸਿਲਵਰ ਜਿੱਤੀ ਆ, ਉਹ ਤਾਂ ਕਿਤੇ ਨਾ ਕਿਤੇ ਉਹਦਾ ਹੱਕ ਬਣਦਾ ਹੀ ਆ, ਜ਼ਰੂਰ ਬਣਦਾ ਆ। ਤੇ ਉਹਦੇ ਲਈ ਮੈਨੂੰ ਲੱਗਦਾ ਹੈ ਕਿ ਆਪਣੇ ਜਿਹੜੇ ਵਿਸ਼ਵ ਗੁਰੂ ਹੈਗੇ ਆ ਜਿਹੜੇ, ਉਹਨਾਂ ਨੂੰ ਤਾਂ ਜ਼ਰੂਰ ਕਿਤੇ ਨਾ ਕਿਤੇ ਜਾ ਕੇ ਉੱਥੇ ਰੌਲਾ ਪਾਉਣਾ ਚਾਹੀਦਾ ਬਈ ਜਿਹੜਾ ਮੈਚ ਉਹਨੇ ਜਿੱਤਿਆ ਆ ਉਹ ਤਾਂ ਜਿਹੜੇ ਰੂਲ ਆ ਉਹ ਚੇਂਜ ਕਰਨੇ ਚਾਹੀਦੇ ਆ ਕਰਕੇ ਉਹਨੂੰ ਐਟਲੀਸਟ ਜਿਹੜਾ ਜਿਹੜਾ ਚਾਂਦੀ ਦਾ ਤਗਮਾ ਉਹ ਤਾਂ ਜ਼ਰੂਰ ਉਹਨੂੰ ਮਿਲਣਾ ਚਾਹੀਦਾ। ਮੈਨੂੰ ਲੱਗਦਾ ਜਿੰਨੇ ਵੀ ਐਥਲੀਟ ਆ ਵਰਲਡ ਦੇ ਜਾਂ ਆਪਣੇ ਇੰਡੀਆ ਦੇ ਵੀ, ਇੰਡੀਆ ਬਹੁਤ ਤਕੜੀ ਪਾਵਰ ਆ, ਇਹਨਾਂ ਨੂੰ ਪੂਰਾ ਪ੍ਰੈਸ਼ਰ ਕਰਨਾ ਚਾਹੀਦਾ ਆ ਕਿ ਵੀ ਹਾਂ ਵੀ ਉਹਨੇ ਆਹ ਚੀਜ਼ ਤਾਂ ਜਿੱਤੀ ਆ, ਉਹ ਮਿਲਣਾ ਚਾਹੀਦਾ ਆ। ਬਾਕੀ ਖਾਮੀਆਂ ਕਿੱਥੇ ਹੋਈਆਂ, ਡਾਈਟ ਦੇ ਵਿੱਚ ਕੀ ਚੱਕਰ ਹੋਇਆ, ਕਿਹੜੀ ਟੀਮ ਸੀ, ਕਿਹੜੇ Dietitian ਨਾਲ ਸੀ, ਉਹਨਾਂ ਨੇ ਕਿੱਥੇ ਕੁਤਾਹੀ ਕੀਤੀ ਆ, ਹਾਂ ਉਹ ਜਾਂਚ ਦਾ ਵਿਸ਼ਾ ਹੈਗਾ ਆ, ਉਹ ਜ਼ਰੂਰ ਕਰਨਾ ਚਾਹੀਦਾ। ਇਹ ਤਾਂ ਗੱਲ।
ਜੀ। ਸੋ ਅੰਤ ਦੇ ਵਿੱਚ ਜਿਹੜੀ ਖੇਡ ਸਪਿਰਿਟ ਹੈ, ਇਸ ਤੇ ਜ਼ਰਾ ਇੱਕ ਜਵਾਬ ਜ਼ਰੂਰ ਤੁਹਾਡੇ ਤੋਂ ਚਾਹੂੰਗਾ ਕਿ ਭਾਰਤ ਦੇ ਵਿੱਚ ਇੰਨੀ ਵੱਡੀ ਆਬਾਦੀ ਹੋਣ ਦੇ ਬਾਵਜੂਦ ਗਿਣਤੀ ਦੇ ਚਾਰ ਮੈਡਲ ਆਉਣ ਤਾਂ ਅਸੀਂ ਕਿੱਥੇ ਕੁ ਦੇਖਦੇ ਹਾਂ ਭਾਰਤੀ ਸਪੋਰਟਸ CULTURE ਨੂੰ ਖੜਾ ਹੋਇਆ?
ਦੇਖੋ, ਮੈਂ ਤਾਂ ਭਾਰਤੀ ਜਿਹੜਾ ਸਪੋਰਟ CULTURE ਤੇ ਭਾਰਤ ਦੀ ਜਿਹੜੀ ਪੜ੍ਹਾਈ ਆ ਇੱਕੋ ਚੀਜ਼ ਨਾਲ ਦੇਖਦਾ। ਚਾਹੇ ਕੋਈ ਖੇਡਾਂ 'ਚ ਵਿਚਾਰਾ ਜਾਂਦਾ ਆ, ਮਿਡਲ ਕਲਾਸ ਬੰਦਾ ਜਾਂਦਾ ਆ, ਕੋਈ ਜਿਹੜਾ ਪਹਿਲੇ ਖਰਾ ਉਹ ਤਾਂ ਜਾਂਦਾ ਹੀ ਨਹੀਂਗਾ, ਜਾਂ ਕੋਈ ਪੜ੍ਹਾਈ ਵੱਲੋਂ ਪਹਿਲਾਂ ਜਾਂਦਾ, ਉਹਦਾ ਇੱਕੋ ਹੀ ਏਮ ਹੁੰਦਾ ਸਰਕਾਰੀ ਨੌਕਰੀ ਮਿਲ ਜਾਏ। ਜੇ ਤਾਂ ਬੰਦੇ ਨੂੰ ਪੜ੍ਹਾਈ ਪੜ੍ਹਦੇ ਪੜ੍ਹਦੇ ਨੂੰ ਵੀ ਪੱਚੀ ਛੱਬੀ ਸਾਲ ਜਾਂ ਤੀਹ ਸਾਲ ਤੇ ਕੋਈ ਜੌਬ ਮਿਲ ਜਾਂਦੀ ਆ, ਜਾਂ ਕੋਈ ਗੇਮ ਖੇਡਦੇ ਖੇਡਦੇ ਨੂੰ ਕੋਈ ਜੌਬ ਮਿਲ ਜਾਂਦੀ ਆ ਸਰਕਾਰੀ, ਫੇਰ ਤਾਂ ਉਹ ਕੰਟੀਨਿਊ ਕਰ ਲੈਂਦਾ ਆ, ਨਹੀਂ ਤਾਂ ਅਗਲਾ ਵਿਚਾਰਾ ਆਪਣਾ ਕੰਮ ਕਾਰ ਛੱਡ ਕੇ ਮਿਹਨਤ ਮਜ਼ਦੂਰੀ ਜਾਂ ਰੋਟੀ ਆਲੂ ਚੱਲ ਜਾਂਦਾ। ਇੰਡੀਆ ਦੀ ਤਰਾਸਦੀ ਇਹੀ ਆ। ਮੈਂ ਆਪਣੇ ਪਿੰਡਾਂ 'ਚ ਵੀ ਇੱਥੇ ਬਹੁਤ ਤਗੜੇ ਤਗੜੇ ਖਿਡਾਰੀ ਦੇਖੇ ਆ ਜਿਹੜੇ ਜਿਹੜੇ ਆਪਣੇ ਹਾਲਾਤਾਂ ਨਾਲ ਨਾ ਲੜ ਸਕੇ, ਗਰੀਬੀ ਨਾਲ ਜਾਂ ਆਰਥਿਕਤਾ ਨਾਲ, ਉਹ ਵਿਚਾਰੇ ਬਾਅਦ 'ਚ ਛੋਟਾ ਮੋਟਾ ਕੰਮ ਕਰਨ ਲੱਗ ਪੈਂਦੇ ਆ, ਟੌਪ ਟੌਪ ਦੇ ਖਿਡਾਰੀ। ਸੋ ਖਿਡਾਰੀ PUNJAB ਦੇ ਵਿੱਚ ਜਾਂ ਕਹਿ ਲਓ ਕਿ ਪੂਰੇ ਇੰਡੀਆ 'ਚ ਵੀ ਹੈਗੇ ਆ, ਪਰ ਉਹਨਾਂ ਨੂੰ ਜੋ ਇੱਕ ਮੁੱਢਲੀ ਸਹੀ ਸਹਾਇਤਾ ਚਾਹੀਦੀ ਆ ਜਾਂ ਉਹ ਦਿੱਤੀ ਨਹੀਂ ਜਾਂਦੀ ਹੈਗੀ। ਸੋ ਜਿਹਦੀ ਵਜ੍ਹਾ ਕਰਕੇ ਬਹੁਤ ਸਾਰਾ ਟੈਲੈਂਟ ਆ ਜਿਹੜਾ ਰੋਲਿਆ ਹੀ ਜਾਂਦਾ ਮੈਨੂੰ ਲੱਗਦਾ।
ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇ।
ਹਾਂਜੀ, thank you.
ਸੋ ਇਹ ਸਨ ਸਾਡੇ ਨਾਲ ਬਾਈ ਮਨਦੀਪ ਸਿੰਘ ਹੁਣੀ, ਜਿਨ੍ਹਾਂ ਨੇ ਚਾਨਣਾ ਪਾਇਆ ਕਿ VINESH PHOGAT ਦੇ ਨਾਲ ਜੋ ਜੋ ਹੋਇਆ ਉਸ ਦੇ ਵਿੱਚ ਕਿਹਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ, ਕਿਵੇਂ ਇਹ ਸਾਰਾ ਕੁਝ ਵਾਪਰਿਆ ਹੈ। ਉਸੇ ਦੇ ਬਾਅਦ ਗੱਲਬਾਤ ਸਪੋਰਟਸ CULTURE ਦੀ ਵੀ ਹੋਈ ਹੈ ਕਿ ਕਿਸ ਤਰੀਕੇ ਦਾ ਖੇਡਾਂ ਦਾ CULTURE ਹੈ ਭਾਰਤ ਦੇ ਵਿੱਚ ਤੇ ਉਸ ਤੇ ਕੰਮ ਕਿਵੇਂ ਹੁੰਦਾ ਹੈ। ਜੁੜੇ ਰਹੋ Punjabi radio Punjabi TV U S A ਨਾਲ। ਧੰਨਵਾਦ।